ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਰਬ ਸੰਗਤ ਜੀਓ, ਅੱਜ ਡੇਰਾ ਬਾਬਾ ਈਸ਼ਰਦਾਸ ਜੀ, ਪਿੰਡ ਸਾਂਧਰਾ, ਉਦਾਸੀਨ ਸੰਪਰਦਾਇ, ਵੱਡਾ ਅਖਾੜਾ, ਗੱਦੀ ਭਗਤ ਭਗਵਾਨ ਜੀ ਸੱਤਵੀਂ ਪਾਤਸ਼ਾਹੀ ਦੇ ਵਰ ਦੇ ਨਾਲ ਜੋ ਚੱਲ ਰਹੀ ਹੈ, 18ਵੀਂ ਗੱਦੀ ਦੀ ਸੇਵਾ ਦਾਸ ਨਿਭਾ ਰਿਹਾ ਹੈ। ਸਤਿਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਅਖੰਡ ਜਾਪ ਦੇ ਪ੍ਰਾਰੰਭ ਕੀਤੇ ਸਨ। ਬਾਣੀ ਆਦਿ ਤੋਂ ਮੱਧ, ਮੱਧ ਤੋਂ ਅੰਤ ਤੱਕ ਸੰਪੂਰਨ ਹੋਈ। ਅੱਜ 7 ਅਗਸਤ ਵਾਲੇ ਦਿਨ ਸਾਲਾਨਾ ਬਰਸੀ ਸਮਾਗਮ ਜੋ ਪੁਰਾਤਨ ਸਮੇਂ ਤੋਂ ਲੈ ਕੇ, ਮਹਾਂਪੁਰਸ਼ਾਂ ਦੇ ਸਮੇਂ ਤੋਂ ਲੈ ਕੇ ਮਨਾਏ ਜਾ ਰਹੇ ਨੇ, ਉਹਨਾਂ ਨੂੰ ਮਨਾਇਆ ਗਿਆ। ਰਾਗੀ ਢਾਡੀ ਜਥੇ ਸਰਬ ਹਾਜ਼ਰ ਹੋਏ, ਸਰਬ ਨੇ ਹਾਜ਼ਰੀ ਭਰੀ। ਸੋ ਸੰਗਤਾਂ ਦਾ ਤਹਿ ਦਿਲੋਂ ਸਤਿਕਾਰ ਹੈ, ਜਿਨ੍ਹਾਂ ਨੇ ਮੌਕੇ ਦੀ ਰੌਣਕ ਨੂੰ ਵਧਾਇਆ। ਇਹ ਜੋ ਸਥਾਨ ਹੈ, ਇਹ ਇਤਿਹਾਸਕ ਸਥਾਨ ਹੈ। ਸਤਿਗੁਰੂ ਗੁਰੂ ਹਰਰਾਏ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਗੱਦੀ ਹੈ। ਭਗਤ ਭਗਵਾਨ ਦਰਗਾਹ ਪ੍ਰਵਾਨ ਦੇ ਵਰ ਦੇ ਨਾਲ ਮਹਾਰਾਜ ਜੀ ਨੇ ਇਹ ਮਾਣ ਜੋ ਬਖਸ਼ਿਆ ਹੈ, ਇਸ ਗੱਦੀ ਦੀ ਸੇਵਾ ਦਾਸ ਨਿਭਾ ਰਿਹਾ ਹੈ। ਇਸ ਸਥਾਨ ਤੇ ਹਰੇਕ ਸਾਲ 7 ਅਗਸਤ ਵਾਲੇ ਦਿਨ ਮਹਾਂਪੁਰਸ਼ਾਂ ਦੀ ਯਾਦ ਨੂੰ ਤਾਜ਼ਾ ਕੀਤਾ ਜਾਂਦਾ ਹੈ। ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਈਸ਼ਰਦਾਸ ਜੀ ਮਹਾਰਾਜ ਜੀ ਦੀ 39ਵੀਂ ਬਰਸੀ ਮਨਾਈ ਗਈ ਅਤੇ ਗੁਰਦੇਵ ਪਿਤਾ ਸੱਚਖੰਡ ਵਾਸੀ ਮਹਾਂਪੁਰਸ਼ ਸੰਤ ਬਾਬਾ ਪਰਮਜੀਤ ਦਾਸ ਜੀ ਮਹਾਰਾਜ ਜੀ ਦੀ 10ਵੀਂ ਬਰਸੀ ਮਨਾਈ ਗਈ। ਅੱਜ ਇਸ ਮੌਕੇ ਸਾਡੇ ਪਾਸ ਰਾਗੀ ਢਾਡੀ ਜਥੇ ਤਥਾ ਕਥਾਵਾਚਕ ਸਮੂਹ ਮਹਾਂਪੁਰਸ਼ ਦੂਰੋਂ ਦੁਰਾਡਿਓਂ ਚੱਲ ਕੇ ਆਏ। ਇਹਨਾਂ ਨੇ ਆ ਕੇ ਗੁਰੂ ਜਸ ਗਾਇਨ ਕਰਕੇ ਸਤਿਗੁਰਾਂ ਜੀ ਦੀ ਬਾਣੀ ਦੇ ਨਾਲ ਜੋੜਿਆ।
ਰਾਗੀ ਢਾਡੀ ਜਥੇ ਕਿਹੜੇ ਪੰਤ ਜੀ?
ਰਾਗੀ ਢਾਡੀਆਂ ਦੇ ਵਿੱਚ ਮਹੰਤ ਗੁਰਦੇਵ ਦਾਸ ਜੀ ਵੱਡਾ ਅਖਾੜਾ, ਮਹੰਤ ਸੁਖਦੇਵ ਦਾਸ ਜੀ ਵੱਡਾ ਅਖਾੜਾ ਬਿਲਗੇ ਵਾਲੇ, ਉਸ ਤੋਂ ਉਪਰੰਤ ਊਨੇ ਤੋਂ ਸੰਤ ਕਮਲਜੀਤ ਸਿੰਘ ਜੀ ਛੋਟਾ ਅਖਾੜਾ ਅਤੇ ਵਡਭਾਗੀ ਜੀ, ਇਸ ਤੋਂ ਇਲਾਵਾ ਭੰਡਾਰੀ ਜੀ ਮਹਾਰਾਜ ਔਰ ਰਾਗੀ ਜਥਿਆਂ ਦੇ ਵਿੱਚ ਮਹਾਂਪੁਰਸ਼ਾਂ ਨੇ, ਬਾਬਾ ਗੁਰਦੇਵ ਦਾਸ ਜੀ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਕੀਰਤਨ ਦੇ ਨਾਲ ਸੰਗਤ ਨੂੰ ਨਿਹਾਲ ਕੀਤਾ, ਕਥਾ ਕੀਰਤਨ ਕੀਤਾ। ਉਸ ਤੋਂ ਉਪਰੰਤ ਸਾਡੇ ਅਤੀ ਸਤਿਕਾਰਯੋਗ ਢਾਡੀ ਜਥਾ ਸੁਖਦੇਵ ਸਿੰਘ ਜੀ ਸ਼ਾਨ, ਇਹਨਾਂ ਨੇ ਗੁਰੂ ਜਸ ਗਾਇਨ ਕਰਕੇ ਸਤਿਗੁਰਾਂ ਦੀ ਬਾਣੀ ਦੇ ਨਾਲ ਜੋੜਿਆ। ਇਹ ਜੋ ਢਾਡੀ ਜਥਾ ਹੈ, ਇਹਨਾਂ ਦੇ ਨਾਲ ਸਾਡਾ ਸੰਬੰਧ ਇਹ ਹੈ ਕਿ ਪਿਛਲੇ ਕਾਫੀ ਸਮੇਂ ਤੋਂ ਲੈ ਕੇ ਇਹ ਸਥਾਨ ਦੇ ਇਤਿਹਾਸ ਦੇ ਮੁਤਾਬਕ ਸਾਰਾ ਕੁਝ ਇਹਨਾਂ ਨੂੰ ਇਸ ਸਥਾਨ ਦਾ ਜੋ ਇਤਿਹਾਸ ਹੈ ਪਤਾ ਹੈ, ਤੇ ਇਸ ਕਰਕੇ ਇਸੇ ਜਥੇ ਨੂੰ ਅਸੀਂ ਮੁੱਖ ਰੱਖ ਕੇ ਹਰੇਕ ਵਾਰ ਬੁਲਾਉਂਦੇ ਹਾਂ, ਕਿਉਂਕਿ ਜਿਹੜੀ ਵੀ ਸੰਗਤ ਨਵੀਂ ਆਉਂਦੀ ਆ, ਕਈਆਂ ਨੂੰ ਇਤਿਹਾਸ ਦੇ ਬਾਬਤ ਨਹੀਂ ਪਤਾ, ਇਤਿਹਾਸ ਪੜ੍ਹਦੇ ਨਹੀਂ, ਕਿਉਂਕਿ ਇਹ ਜੋ ਗੱਦੀ ਆ, ਇਹ ਇਤਿਹਾਸਕ ਗੱਦੀ ਹੈ ਤੇ ਇਹਦਾ ਇਤਿਹਾਸ ਸੰਗਤਾਂ ਨੂੰ ਸਰਵਣ ਕਰਕੇ ਅੱਜ ਵੀ ਢਾਡੀ ਜਥੇ ਨੇ ਬਹੁਤ ਸੁਚੱਜੇ ਢੰਗ ਨਾਲ ਸਮਝਾਇਆ। ਡੇਰੇ ਦੇ ਵਿੱਚ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ ਦੇ ਨਾਲ ਦਵਾਖਾਨਾ ਵੀ ਚੱਲ ਰਿਹਾ ਹੈ।
ਔਰ ਉਸ ਤੋਂ ਉਪਰੰਤ ਬਾਬਾ ਸ੍ਰੀ ਚੰਦ ਮਹਾਰਾਜ ਦਾ ਧੂਣਾ ਵੀ ਚੱਲ ਰਿਹਾ ਹੈ, ਧੂਣੇ ਦੀ ਸੇਵਾ ਵੀ ਕਰ ਰਹੇ ਹਾਂ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਰੂਪ ਅੰਮ੍ਰਿਤ ਵੇਲੇ ਪ੍ਰਕਾਸ਼ ਕਰਦੇ ਹਾਂ ਔਰ ਸੰਧਿਆ ਦੇ ਟਾਈਮ ਤੇ ਸੁਖਾਸਨ ਕਰਦੇ ਹਾਂ ਔਰ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਬਾਣੀ ਦਾ ਪ੍ਰਵਾਹ ਚੱਲਦਾ ਹੈ। ਸੋ ਆਪ ਜੀ ਆਏ ਹੋ, ਆਪ ਜੀ ਸਾਰਿਆਂ ਦਾ ਤਹਿ ਦਿਲੋਂ ਸਤਿਕਾਰ ਹੈ, ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।